ਹਾਂਜੀ, ਆਪਣਾ?
ਮੈਂ ਸਰਦਾਰ ਗੁਰਦੀਪ ਸਿੰਘ ਢਾਂਡਾ, ਸਾਬਕਾ ਸੈਨਿਕ ਸਰਪੰਚ ਕਮੇਟੀ ਪੰਜਾਬ ਪ੍ਰਧਾਨ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਫਤਿਹਗੜ੍ਹ ਚੂੜੀਆਂ ਦਾ ਵੀਰ ਜੀ ਰਹਿਣ ਵਾਲਾ ਜੀ।
ਸਰ, ਕੀ ਸਮੱਸਿਆ ਤੁਹਾਡੀ? ਤੁਸੀਂ ਬੜੇ ਵੱਡੇ ਪੱਧਰ ਤੇ ਗਿਣਤੀ ਦੇ ਵਿੱਚ ਅੱਜ ਡੀਆਈਜੀ ਸਾਹਿਬ ਦੇ ਦਫ਼ਤਰ ਦੇ ਵਿੱਚ ਪਹੁੰਚੇ ਜੀ।
ਜੀ, ਸਾਡੀ ਸਮੱਸਿਆ ਇਹ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਟਰੈਵਲ ਏਜੰਟਾਂ ਨੇ ਪੰਜਾਂ ਬੱਚਿਆਂ ਨਾਲ ਠੱਗੀ ਮਾਰੀ ਸੀ, ਜਿਹਦੇ ਵਿੱਚ ਅਸੀਂ ਐਸਐਸਪੀ ਗੁਰਦਾਸਪੁਰ ਨੂੰ ਦੋ ਨੌ ਬਾਈ ਨੂੰ ਦਰਖਾਸਤ ਦਿੱਤੀ ਸੀ। ਉਹ ਇਨਕੁਆਇਰੀ ਦੇ ਵਿੱਚ ਤਿੰਨ ਤਿੰਨ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਤੇ ਪਰਚਾ ਹੋਇਆ ਚਾਰ ਸੌ ਵੀਹ ਦਾ, ਜਿਹਦੇ ਵਿੱਚ ਤਿੰਨ ਬੰਦੇ ਜਿਹੜੇ ਆ ਜ਼ਮਾਨਤ ਕਰਾ ਗਏ, ਇੱਕ ਬੰਦਾ ਅਜੇ ਵੀ ਭਗੌੜਾ ਆ। ਉਸ ਤੋਂ ਉਪਰੰਤ ਉਹਨਾਂ ਸ਼ਰਾਰਤੀ ਅਨਸਰਾਂ ਨੇ ਜਾਂ ਚਾਲਬਾਜ਼ਾਂ ਨੇ ਲਾ ਲਓ ਜਾਂ ਲੋਟੂ ਟੋਲੇ ਨੇ ਸਾਡੇ ਤੇ ਹਮਲਾ ਕੀਤਾ ਤੇ ਮੇਰੇ ਤੇ ਸੱਟ ਲੱਗੀ। ਉਹਦਾ ਰਿਜ਼ਲਟ ਬਟਾਲਾ ਹਸਪੀਟਲ ਤੋਂ ਛੱਬੀ ਦਾ ਰਿਜ਼ਲਟ ਕਲੀਅਰ ਹੋਇਆ ਤੇ ਪੰਜਾਬ ਪੁਲਿਸ ਨੇ ਐਸਐਸਪੀ ਗੁਰਦਾਸਪੁਰ ਦੇ ਜੋ ਜ਼ਿਲ੍ਹਾ ਗੁਰਦਾਸਪੁਰ ਆ, ਉਹਨਾਂ ਨੇ ਉਹਨਾਂ ਤੇ ਛੱਬੀ ਦਾ ਮੁਕੱਦਮਾ ਦਰਜ ਕੀਤਾ। ਪਰ ਪੁਲਿਸ ਨੇ ਮੁਕੱਦਮਾ ਤੇ, ਸਭ ਤੋਂ ਤਰਸਯੋਗ ਗੱਲ ਇਹ ਹੈ ਕਿ ਪੁਲਿਸ ਨੇ ਮੁਕੱਦਮਾ ਤੇ ਦਰਜ ਕਰ ਲਿਆ, ਪਰ ਉੱਤੇ ਕਾਰਵਾਈ ਕੋਈ ਨਹੀਂ ਕੀਤੀ, ਕਿਉਂਕਿ ਦੋ ਸਾਲ ਦਾ ਤਕਰੀਬਨ ਸਮਾਂ ਹੋ
ਤੁਸੀਂ ਇਸ ਤੋਂ ਪਹਿਲਾਂ ਪਹੁੰਚ ਕੀਤੀ ਜਾਂ ਉੱਚ ਅਧਿਕਾਰੀਆਂ ਤੱਕ, ਪੁਲਿਸ ਦੇ ਅਫਸਰਾਂ ਤੱਕ?
ਜੀ, ਅਸੀਂ ਸਾਰੇ ਅਧਿਕਾਰੀਆਂ ਤੱਕ, ਜਿਨ ਜੋ ਇਨਕੁਆਰੀ ਅਫਸਰ ਸਨ, ਡਿਪਟੀ ਸਿਟੀ ਗੁਰਦਾਸਪੁਰ ਐਸਐਸਪੀ ਨੂੰ ਅਨੇਕਾਂ ਵਾਰੀ ਮਿਲ ਚੁੱਕੇ ਆ। ਫਿਰ ਇਹਨਾਂ ਨੇ ਇਨਕੁਆਰੀ ਚੇਂਜ ਕਰਾ ਕੇ ਪਠਾਨਕੋਟ ਐਸਐਸਪੀ ਨੂੰ ਭੇਜੀ ਗਈ। ਅਸੀਂ ਪਠਾਨਕੋਟ ਐਸਐਸਪੀ ਤੱਕ ਵੀ ਪਹੁੰਚ ਕੀਤੀ, ਇਨਕੁਆਰੀ ਅਫਸਰ ਤੱਕ ਵੀ ਪਹੁੰਚ ਕੀਤੀ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਲਾਸਟ ਸਾਨੂੰ ਰਿਜ਼ਲਟ ਇਹ ਨਿਕਲਿਆ ਹੈ ਕਿ ਜਿਹੜੀਆਂ ਸਾਡੀਆਂ ਸਾਡੀ ਵੀ ਜਥੇਬੰਦੀ ਆ, ਅਸੀਂ ਵੀ ਸਾਬਕਾ ਸੈਨਿਕ ਆ, ਸਾਡੀਆਂ ਵੀ ਜਥੇਬੰਦੀਆਂ ਹੈਗੀਆਂ ਨੇ, ਅਸੀਂ ਵੀ ਆਪਣੀਆਂ ਜਥੇਬੰਦੀਆਂ ਨੂੰ ਚਲਾਉਂਦੇ ਆ, ਪਰ ਅਸੀਂ ਆ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚਲਾਉਂਦੇ ਆ। ਤੇ ਮੈਨੂੰ ਸਭ ਤੋਂ ਤਰਸਯੋਗ ਗੱਲ ਇਹ ਆ ਕਿ ਅਸੀਂ ਕਿਸਾਨ ਵੀਰਾਂ ਨੂੰ ਬੜੀ ਸਪੋਰਟ ਕਰਦੇ ਆ, ਅਸੀਂ ਵੀ ਕਿਸਾਨਾਂ ਦੇ ਪੁੱਤਰ ਆ। ਅਸੀਂ ਕਿਸਾਨ ਜਥੇਬੰਦੀਆਂ ਨੂੰ ਬੜੀ ਸਪੋਰਟ ਕੀਤੀ ਆ। ਜਦੋਂ ਕਿਸਾਨੀ ਧਰਨਾ ਦਿੱਲੀ ਜਨ- ਚੱਲਿਆ ਆ, ਉਦੋਂ ਬੜੀ ਸਪੋਰਟ ਕੀਤੀ ਆ। ਪਰ ਸਾਡੀ ਬਦਕਿਸਮਤੀ ਇਹ ਹੈ ਕਿ ਕਿਸਾਨ ਜਥੇਬੰਦੀਆਂ ਦਾ ਇਹ ਹਾਲ ਹੋ ਗਿਆ ਕਿ ਜਿੰਨਾ ਵੱਡਾ ਚੋਰ, ਓਨਾ ਵੱਡਾ ਉਹਦੇ ਕੋਲ ਦਾ। ਮਾਰ ਕੇ ਠੱਗੀ ਕਿਸਾਨ ਯੂਨੀਅਨ ਤੇ ਸ਼ਾਮਲ ਹੋ ਜਾਓ ਤੇ ਝੰਡੇ ਲੈ ਕੇ ਜਾ ਕੇ ਅਫਸਰ ਦੇ ਅਗਾੜੀ ਖੜੇ ਹੋ ਜਾਓ ਕਿ ਤੁਸੀਂ ਕਾਰਵਾਈ ਕਰਕੇ ਦੱਸੋ ਕਿੱਦਾਂ ਦੱਸਦੇ ਹੋ। ਇਹੋ ਹੀ ਹਾਲ ਇਸ ਕੇਸ ਦੇ ਵਿੱਚ ਹੋਇਆ ਆ ਕਿ ਜਿਹੜਾ ਚਾਰ ਸੌ ਵੀਹ ਦੇ ਪਰਚੇ ਵਿੱਚ ਵੀ ਸ਼ਾਮਲ ਹੈ ਤੇ ਤਿੰਨ ਸੌ ਛੱਬੀ ਦੇ ਵਿੱਚ ਵੀ ਸ਼ਾਮਲ ਹੈ। ਉਹ ਪਹਿਲੋਂ ਜਦੋਂ ਉੱਤੇ ਪਰਚਾ ਕਾਨੂੰਨ ਸਕੰਜਾ ਕੱਸਣ ਲੱਗਾ ਤੇ ਉਹ ਜਾ ਕੇ ਪੰਧੇਰ ਸਾਹਿਬ ਦੀ ਸੰਘਰਸ਼ ਕਮੇਟੀ 'ਚ ਸ਼ਾਮਲ ਹੋ ਗਿਆ ਤੇ ਉਹਨਾਂ ਨੇ ਆਪਣੇ ਬੰਦੇ ਇਕੱਠੇ ਕਰਕੇ ਉੱਥੇ ਧਰਨਾ ਦੇ ਦਿੱਤਾ, ਇਨਕੁਆਰੀ ਸਾਡੀ ਉੱਥੇ ਰੋਕਤੀ। ਫਿਰ ਜਦੋਂ ਅਸੀਂ ਪੰਧੇਰ ਸਾਹਿਬ ਦੀ ਜਥੇਬੰਦੀ ਨੂੰ ਉਹਨਾਂ ਦੀ ਸੱਚਾਈ ਦੱਸੀ, ਉਹਨਾਂ ਨੇ ਉਹ ਬੰਦੇ ਨੂੰ ਟੀਮ ਚੋਂ ਬਾਹਰ ਕੱਢ ਦਿੱਤਾ। ਹੁਣ ਉਹ ਚੋਰ ਦਾ ਦੂਸਰਾ ਮਕਸਦ ਨਿਕਲ ਆਇਆ ਕਿ ਇਹ ਜਥੇਬੰਦੀ ਚੋਂ ਮੈਂ ਬਾਹਰ ਨਿਕਲਿਆ, ਦੂਸਰੇ ਜਥੇਬੰਦੀ ਚ ਭੱਜਾ। ਹੁਣ ਉਗਰਾਹਾਂ ਗਰੁੱਪ ਦੀ ਜਥੇਬੰਦੀ ਚ ਚਲਾ ਗਿਆ। ਉਗਰਾਹਾਂ ਗਰੁੱਪ ਨੇ ਉਹਨਾਂ ਨੂੰ ਦਰਾਂਗਲੇ ਦਾ ਬਲਾਕ ਪ੍ਰਧਾਨ ਨਾਲ ਅਹੁਦੇ ਨਾਲ ਨਵਾਜਿਆ। ਇਸੇ ਕਰਕੇ ਤੁਹਾਨੂੰ ਮੈਂ ਪਹਿਲੋਂ ਬੋਲ ਚੁੱਕਿਆ ਵੀ ਜਿੰਨਾ ਵੱਡਾ ਠੱਗ ਓਨਾ ਵੱਡਾ ਅਹੁਦਾ। ਮੈਨੂੰ ਨਹੀਂ ਪਤਾ ਕਿ ਇਹ ਜਥੇਬੰਦੀ, ਕਿਸਾਨ ਜਥੇਬੰਦੀਆਂ ਦੀਆਂ ਕੀਆਂ ਮਜਬੂਰੀਆਂ ਨੇ ਕਿ ਠੱਗਾਂ ਨੂੰ, ਚੋਰਾਂ ਨੂੰ, ਕ੍ਰਿਮੀਨਲ ਨੂੰ ਅਹੁਦਿਆਂ ਨਾਲ ਕਿਉਂ ਨਵਾਜਦੀਆਂ ਨੇ। ਇਹ
ਕਿੰਨਾ ਸਮਾਂ ਹੋ ਗਿਆ ਸਰਦਾਰ ਗੁਰਦੀਪ ਸਿੰਘ ਜੀ ਤੁਹਾਡੇ ਮਸਲੇ ਨੂੰ ਚੱਲਦੇ ਨੂੰ?
ਇਹ ਜੀ ਦੋ ਹਜ਼ਾਰ ਬਾਈ ਦਾ ਨੌਵੇਂ ਮਹੀਨੇ ਦਾ ਚੱਲਣ ਡਿਆ ਜੀ ਇਹ ਮਸਲਾ, ਦੋ ਸਾਲ ਹੋ ਗਏ ਆ।
ਤੁਹਾਨੂੰ ਕੀ ਭਰੋਸਾ ਦਵਾਇਆ ਡੀਆਈਜੀ ਸਾਹਿਬ ਨੇ?
ਅੱਜ ਅਸੀਂ ਸਾਰੇ ਜਿੰਨੀ ਇਨਕੁਆਰੀਆਂ, ਪਰਚਿਆਂ ਦੀਆਂ ਇਨਕੁਆਰੀਆਂ, ਉਹਦੇ ਵਿੱਚ ਮੈਨੂੰ ਇੱਕ ਧਮਕੀ ਵੀ ਆਈ, ਜਿਹੜਾ ਛੱਬੀ ਦੇ ਵਿੱਚ ਫੌਜੀ ਮਨਜੀਤ ਸਿੰਘ ਸੀ, ਉਹਨੇ ਧਮਕੀ ਦਵਾਈ ਕਿ ਬਾਰਾਂ ਵਜੇ ਤੱਕ ਤੂੰ ਪਰਚਾ ਵਾਪਸ ਲੈ ਲਾ, ਨਹੀਂ ਤੇ ਤੈਨੂੰ ਜਾਨੋਂ ਮਾਰ ਦਾਂਗੇ ਤੇਰੇ ਪਰਿਵਾਰ ਸਮੇਤ। ਅਸੀਂ ਐਸਐਸਪੀ ਗੁਰਦਾਸਪੁਰ ਕੋਲ ਪੇਸ਼ ਹੋਏ। ਦੇਖੋ, ਅਸੀਂ ਜਾ ਕੇ ਰਿਕਾਰਡ ਰੱਖਿਆ, ਐਸਐਸਪੀ ਗੁਰਦਾਸਪੁਰ ਨੇ ਪਰਚੇ ਦੇ ਆਰਡਰ ਕਰ ਦਿੱਤੇ। ਉਹ ਪਰਚਾ ਕਿਹੜੇ ਕੰਮ ਦਾ ਜੇ ਤੇ ਤੁਸੀਂ ਕੋਈ ਕਾਰਵਾਈ ਪੁਲਿਸ ਪ੍ਰਸ਼ਾਸਨ ਨਹੀਂ ਕਰ ਸਕਦੀ? ਕਿਉਂ ਪਰਚੇ ਕਰਦੀ ਆ ਫਿਰ? ਕਿਉਂ ਗਿਣਤੀਆਂ ਵਧਾਉਂਦੀ ਆ ਜਦੋਂ ਅਸੀਂ ਕਾਰਵਾਈ ਨਹੀਂ ਕਰਨੀ? ਤੇ ਪਰਚਾ ਕਰਨ ਦਾ ਮਤਲਬ ਤੇ ਤਾਂ ਰਿਹਾ ਕਿ ਮੁਜਰਮ ਨੂੰ ਫੜ ਕੇ ਅੰਦਰ ਦਿਓ ਜਾਂ ਮੁਜਰਮ ਨੂੰ ਬਣਦੀ ਸਜ਼ਾ ਦਿਓ। ਪਰਚਾ ਤੇ ਪੰਜਾਬ ਪੁਲਿਸ ਨੇ ਇੱਕ ਖੇਲ ਬਣਾ ਲਿਆ ਵੀ ਮੂੰਹ ਬੰਦ ਕਰਨ ਲਈ ਪਰਚਾ ਕਰ ਦਿਓ, ਕਾਰਵਾਈ ਨਹੀਂ ਕਰਨੀ, ਆਪੇ ਥੱਕ ਟੁੱਟ ਕੇ ਕਿਸੇ ਨਾਲ ਰਾਜ਼ੀਨਾਮਾ ਕਰਕੇ ਘਰ ਬਹਿ ਜਾਣਗੇ। ਇਹ ਸਿਸਟਮ ਹੋ ਗਿਆ ਸਾਡੇ ਪੰਜਾਬ ਪੁਲਿਸ ਦਾ ਪ੍ਰਸ਼ਾਸਨ। ਅੱਜ ਅਸੀਂ ਹਾਰ ਕੇ, ਸਾਡੀ ਵੀ ਜਥੇਬੰਦੀ, ਮੈਂ ਪੰਜਾਬ ਪ੍ਰਧਾਨ ਆ, ਅਸੀਂ ਆਪਣੀ ਜਥੇਬੰਦੀ 'ਚ ਇੱਕ ਮਸਲਾ ਰੱਖਿਆ ਕਿ ਅਸੀਂ ਧਰਨਿਆਂ ਦੇਣ ਤੋਂ ਪਹਿਲਾਂ ਉੱਚ ਅਧਿਕਾਰੀਆਂ ਨੂੰ ਜਾਣੂ ਕਰਵਾਇਆ ਜਾਵੇ ਕਿ ਇਹ ਦੋ ਸਾਲ ਤੋਂ ਜਿਹੜਾ ਮਸਲਾ ਚੱਲਦਾ ਆ ਰਿਹਾ, ਇਹਨੂੰ ਕਿੱਦਾਂ ਹੱਲ ਕੀਤਾ ਜਾਏ। ਅਸੀਂ ਅੱਜ ਡੀਆਈਜੀ ਸਾਹਿਬ ਨੂੰ ਮਿਲੇ ਆ, ਬਹੁਤ ਹੀ ਵਧੀਆ ਆਲਾ ਅਫਸਰ ਨੇ, ਇਹਨਾਂ ਕੋਲ ਪਹਿਲੋਂ ਵੀ ਇਨਕੁਆਰੀਆਂ ਆਉਂਦੀਆਂ ਰਹੀਆਂ, ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੇ ਨੇ। ਉਹਨਾਂ ਨੇ ਅੱਜ ਸਾਨੂੰ ਆਸ਼ਵਾਸਨ ਦਵਾਇਆ ਕਿ ਮੈਨੂੰ ਵੀਹ ਤਰੀਕ ਤੱਕ ਸਾਰੇ ਮਸਲੇ ਮੰਗਾ ਕੇ ਦੇਖ ਲੈਣ ਦਿਓ, ਤੁਹਾਨੂੰ ਮੈਂ ਇਨਸਾਫ ਦਊਂਗਾ। ਪਰ ਸਾਨੂੰ ਉਹਨਾਂ ਨੇ ਵੀਹ ਤੱਕ ਟਾਈਮ ਮੰਗ ਕੇ ਤੇ ਇਹਨੂੰ ਵਾਪਸ ਬੁਲਾਇਆ ਆ। ਹੁਣ ਅਸੀਂ ਦੇਖਦੇ ਆ ਕਿ ਤੇਈ ਨੂੰ ਕੀ ਮਸਲਾ ਹੱਲ ਹੁੰਦਾ ਆ। ਜੇ ਸਾਡਾ ਤੇਈ ਨੂੰ ਮਸਲਾ ਕੋਈ ਨਹੀਂ ਹੱਲ ਹੁੰਦਾ, ਸਾਨੂੰ ਇਨਸਾਫ ਨਹੀਂ ਮਿਲਦਾ, ਤੇ ਅਸੀਂ ਵੀ ਫਿਰ ਸੰਘਰਸ਼ ਲਈ ਤਿਆਰ ਆ, ਜਥੇਬੰਦੀ ਪੂਰੀ ਸੰਘਰਸ਼ ਲਈ ਤਿਆਰ ਆ।
ਕੀ ਸੰਘਰਸ਼ ਆਰੰਭੋਗੇ ਤੁਸੀਂ?
ਹਾਂਜੀ,
ਕੀ ਸੰਘਰਸ਼ ਨੂੰ ਤਿਆਰੀ ਕੀਤੀ ਹੈ?
ਅਸੀਂ ਸੰਘਰਸ਼ ਇਹ ਵੱਡੇ ਲੈਵਲ ਤੇ ਵਿੱਢਾਂਗੇ, ਜਾਂ ਤੇ ਅਸੀਂ ਪਠਾਨਕੋਟ ਜੰਮੂ ਅੰਮ੍ਰਿਤਸਰ ਜੰਮੂ ਰੋਡ ਇਹ ਪੂਰਾ ਬਲੌਕ ਕਰਾਂਗੇ, ਜਾਂ ਫਿਰ ਜਿਹੜੇ ਅਫਸਰ ਦੀ ਕਲਮ ਤੇ ਦੇ ਨਾਲ ਪਰਚੇ, ਕਲਮ ਦੇ ਨਾਲ ਪਰਚੇ ਹੋਏ ਆ ਨਾ, ਉਸ ਦਫ਼ਤਰ ਨੂੰ ਸੀਲ ਕਰਾਂਗੇ।
ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ। ਇਹਨਾਂ ਦੋਵਾਂ ਚੀਜ਼ਾਂ ਤੋਂ ਅਸੀਂ ਡਿਸਾਈਡ ਕਰਾਂਗੇ ਕਿ ਅਸੀਂ ਦੋਵਾਂ ਚੀਜ਼ਾਂ ਚੋਂ ਕੀ ਕਰਨਾ ਹੈ।
ਇਸ ਸੰਬੰਧੀ ਦੀ ਕੋਰਟ ਦੀ ਵੀ ਕੋਈ ਸਪੋਰਟ ਲਈ?
ਅਸੀਂ ਕੋਰਟ 'ਚ ਰਿਟ ਪਾਈ ਆ, ਪਰ ਪੁਲਿਸ ਆਪਣੀ ਸਟੇਟਸ ਰਿਪੋਰਟ ਨਹੀਂ ਦੇ ਰਹੀ। ਬਾਰ-ਬਾਰ ਆਪਣੀ ਅਰਜ਼ੀ ਦੇ ਕੇ, ਐਪਲੀਕੇਸ਼ਨ ਦੇ ਕੇ ਤੇ ਤਰੀਕ ਲਈ ਜਾਂਦੀ ਆ। ਇਹਦੇ ਵਿੱਚ ਬਟਾ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਸਰੇਆਮ ਗਲਤ ਕਰ ਰਿਹਾ ਹੈ, ਸਰੇਆਮ ਦੋਸ਼ੀ ਆ। ਮੁਜਰਮ ਨਾਲੋਂ ਜ਼ਿਆਦਾ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਦੋਸ਼ੀ ਆ।
ਕਿਤੇ ਨਾ ਕਿਤੇ ਕੋਈ ਕਾਰਨ ਹੈਗਾ ਵਾ ਜਿਹੜਾ ਪੁਲਿਸ ਜਿਹੜੀ ਉਹਦੀ ਅਰੈਸਟ ਨਹੀਂ ਕਰ ਰਹੀ, ਉਹਨਾਂ ਨੇ ਕੋਈ ਦਬ ਦਬਾਅ ਬਣਾਇਆ ਹੋਇਆ, ਕੋਈ ਪ੍ਰੈਸ਼ਰਾਈਜ਼ ਕੀਤਾ, ਉਹਦੇ ਬਾਰੇ ਕਹੋਗੇ?
ਪਹਿਲੋਂ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਕ- ਸੰਘਰਸ਼ ਪ- ਕਮੇਟੀ ਪੰਜਾਬ ਨੇ ਸ਼ੁਰੂ ਦੇ ਵਿੱਚ ਦਬਾਅ ਉਹਨਾਂ ਤੇ ਬਣਾਇਆ ਸੀ। ਉਹਨਾਂ ਨੇ ਜਾ ਕੇ ਆਪਣੇ ਧਰਨਾ ਵੀ ਲਾਇਆ ਇਹ ਪਰਚਿਆਂ ਦੇ ਖਿਲਾਫ, ਉਹਨਾਂ ਨੇ ਇਨਕੁਆਇਰੀ ਲਾਤੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸੱਚਾਈ ਪਰ ਲੱਭੀ, ਉਹ ਪਿੱਛੇ ਹਟ ਗਏ। ਹੁਣ ਜਿੱਦਣ ਪੁਲਿਸ ਨੇ ਉਹਨਾਂ ਨੂੰ ਅਰੈਸਟ ਕਰਨਾ ਚਾਹਿਆ ਤੇ ਉਗਰਾਹਾਂ ਗਰੁੱਪ ਦੇ ਅ, ਉਗਰਾਹਾਂ ਗਰੁੱਪ ਦੇ ਬਲਾਕ ਪ੍ਰਧਾਨ ਜਿਹੜਾ ਉਧਰ ਨੂੰ ਮਾਤਾ ਸੁੰਦਰੀ ਦੇ ਆ, ਉਹਨਾਂ ਨੇ ਪੁਲਿਸ ਨੂੰ ਪ- ਫੋਨ ਕਰਕੇ ਗੱਲ ਕਹੀ ਕਿ ਇਹ ਸਾਡਾ ਬਲਾਕ ਪ੍ਰਧਾਨ ਆ, ਇਹਨੂੰ ਅਰੈਸਟ ਨਹੀਂ ਕਰਨਾ। ਹੁਣ ਜਿਹੜੀ ਅਰੈਸਟ ਉਹਦੀ ਰੁਕੀ ਆ ਬੰਦਿਆਂ ਦੀ, ਉਹ ਉਗਰਾਹਾਂ ਗਰੁੱਪ ਦੀ ਜਥੇਬੰਦੀ ਦੇ ਕਰਕੇ ਰੁਕੀ ਹੋਈ ਆ ਸਰੇਆਮ।
ਸਰ, ਜੇ ਇਸ ਗੱਲ ਨੂੰ ਗਿਣੀਏ ਵੀ ਜੇ ਕੋਈ ਗੁੰਡਾਗਰਦੀ ਕਰਕੇ ਤੇ ਸਪੋਰਟ ਲੈਂਦਾ ਕਿਸਾਨ ਸੰਘਰਸ਼ ਕਮੇਟੀਆਂ ਦੀ,
ਹਾਂਜੀ,
ਫਿਰ ਕ੍ਰਾਈਮ ਇਹਦੇ ਨਾਲ ਵਧੇਗਾ ਕਿ ਘਟੇਗਾ, ਜੇ ਪੁਲਿਸ ਉਹਨਾਂ ਦੇ ਉੱਤੇ ਨਹੀਂ ਕਾਰਵਾਈ ਕਰਦੀ, ਨਾ ਉਹ ਮਗਰ ਜਿਹੜੀ ਉਹਦੀ ਜਥੇਬੰਦੀ ਆ ਉਹ ਕਾਰਵਾਈ ਨਹੀਂ ਕਰਨ ਦਿੰਦੀ, ਤੇ ਉਹਦੇ ਬਾਰੇ ਕਹੋ।
ਇਹ ਜੀ ਵੇਖੋ, ਕ੍ਰਾਈਮ ਵਧੇਗਾ ਹੀ, ਘਟਣਾ ਨਹੀਂ ਆ। ਇਹ ਤੇ ਇੱਕ ਕ੍ਰਾਈਮ ਨੂੰ ਬੜਾਵਾ ਦੇਣ ਲਈ ਆ। ਇਹ ਤੇ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਜਦੋਂ ਅਸੀਂ ਕਿਸੇ ਮੈਮ- ਕਿਸੇ ਨੂੰ ਮੈਂਬਰ ਬਣਾ ਰਹੇ ਆ, ਉਹਦਾ ਪਿਛੋਕੜ ਵੇਖੀਏ ਵੀ ਇਹ ਕੀ ਆ। ਹਜੇ ਕੋਈ ਹਾਦਸਾ ਹੋ ਜੇ, ਕੋਈ ਉਦਾਂ ਜਿੱਦਾਂ ਰੋਡ ਤੇ ਜਾਂਦੇ ਜਾਂਦੇ ਹਾਦਸਾ, ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਪਰਚਾ ਹੋ ਜੇ, ਉਹ ਅਲੱਗ ਚੀਜ਼ ਆ। ਜਿਹੜਾ ਬੰਦਾ ਚਾਰ ਸੌ ਵੀਹ ਕਰ ਰਿਹਾ ਆ ਚਾ- ਤੇ ਮਾਈਨਿੰਗ ਦੇ ਪਰਚੇ ਆ, ਚਾਰ ਸੌ ਵੀਹ ਦੇ ਪਰਚੇ ਆ, ਲੜਾਈ ਝਗੜੇ ਦੇ ਪਰਚੇ ਆ, ਉਹ ਬੰਦੇ ਨੂੰ ਅਸੀਂ ਮੈਂਬਰ ਵੀ ਬਣਾ ਰਹੇ ਆ, ਮੁੜ ਕੇ ਅਹੁਦਾ ਵੀ ਨਵਾਜ ਰਹੇ ਆ।
ਤੁਸੀਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਵੀ ਇਹ ਠੱਗੀ ਵੱਜੀ ਆ, ਠੱਗੀ ਮਾਰੀ ਗਈ ਆ, ਕਿੰਨੇ ਰੁਪਈਆਂ ਦੀ ਠੱਗੀ ਮਾਰੀ ਗਈ ਆ ਕਿ ਜਾਂ ਕੋਈ ਜ਼ਮੀਨ ਜਾਇਦਾਦ ਦੀ ਠੱਗੀ ਹੋਈ ਆ?
ਜੀ, ਇਹ ਉਨੱਤੀ ਲੱਖ ਸੱਤਰ ਹਜ਼ਾਰ ਦੀ ਠੱਗੀ ਵੱਜੀ ਆ ਜੀ।
ਤੇ ਤੁਹਾਡੇ ਨਾਲ ਹੈ ਜੀ?
ਇਹ ਵਿੱਚ ਇੱਕ ਮੇਰੀ ਗੁੜੀਆ ਵੀ ਆ ਜੀ ਤੇ ਚਾਰ ਬੱਚੇ ਹੋਰ ਆ, ਪੰਜਾਂ ਜਾਣਿਆਂ ਨਾਲ ਠੱਗੀ ਵੱਜੀ ਹੈ। ਅੱਛਾ, ਠੱਗੀ ਮਾਰਨ ਵਾਲਾ ਏਜੰਟ ਨੇ ਹੈਗੇ ਇੱਕ ਹਰਿੰਦਰ ਸਿੰਘ ਆਦੀਆਂ ਦਾ, ਜੋ ਇਹ ਵਕਤ ਬਲਾਕ ਪ੍ਰਧਾਨ ਉਗਰਾਹਾਂ ਗਰੁੱਪ ਦਾ, ਦੁਰੰਗਲੇ ਦਾ ਬਲਾਕ ਪ੍ਰਧਾਨ ਆ, ਇੱਕ ਤਰਲੋਕ ਸਿੰਘ ਆ, ਇੱਕ ਬੀਬੀ ਜਸਬੀਰ ਕੌਰ ਆ ਵੇਰਕੇ ਦੀ, ਇੱਕ ਭੁਪਿੰਦਰ ਸਿੰਘ ਆ ਤਰਲੋਕ ਸਿੰਘ ਦਾ ਮੁੰਡਾ। ਇਹ ਚਾਰ ਏਜੰਟ ਦਾ ਕੰਮ ਕਰਦੇ ਸੀ।
ਉਗਰਾਹਾਂ ਜਥੇਬੰਦੀ 'ਚ ਕਿਹੜਾ ਬੰਦਾ ਗਿਆ ਹੁਣ?
ਹੁਣ ਹਰਿੰਦਰ ਸਿੰਘ ਆਦੀਆਂ ਗਿਆ ਜੀ।
ਤੁਹਾਡੇ ਨਾਲ ਠੱਗੀ ਮਾਰਨ ਤੋਂ ਬਾਅਦ ਚ ਗਿਆ ਕਿ ਪਹਿਲਾਂ ਦਾ ਗਿਆ ਉਹ?
ਬਾਅਦ ਚ ਗਿਆ ਜੀ, ਪਰਚੇ ਸਾਰੇ ਹੋਣ ਤੋਂ ਬਾਅਦ ਚ ਫੇਰ ਉਹ ਗਰੁੱਪ ਚ ਗਿਆ ਜੀ।
ਠੀਕ ਹੈ, thank you.
Thank.
ਤੁਸੀਂ ਕੋਈ ਜਥੇਬੰਦੀ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਆਪ ਜੀ ਦੇ ਚੈਨਲ ਰਾਹੀਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਅਪੀਲ ਕਰਦੇ ਆ ਆਪਦੇ ਚੈਨਲ ਦੇ ਥਰੂ ਕਿ ਕਿਸਾਨ ਜਥੇਬੰਦੀਆਂ ਨੂੰ ਜਦੋਂ ਵੀ ਕਿਸੇ ਬੰਦੇ ਨੂੰ ਆਪਣੀ ਜਥੇਬੰਦੀ 'ਚ ਲੈਣਾ ਆ, ਉਹਦੇ ਵਿੱਚ ਸਾਡੇ ਜਥੇਬੰਦੀਆਂ ਵੀ ਸ਼ਾਮਲ ਨੇ। ਅਸੀਂ ਆਪਣੀ ਜਥੇਬੰਦੀ ਵੱਲੋਂ ਆਲ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਜਦੋਂ ਵੀ ਕਿਸੇ ਕਿਸ- ਬੰਦੇ ਨੂੰ ਲੈਣਾ ਆ, ਉਹਦਾ ਪਹਿਲੋਂ ਪਿਛੋਕੜ ਵੇਖੋ ਵੀ ਉਹ ਕੀ ਕੰਮ ਕਰਦਾ ਆ, ਉਹ ਕੀ ਕਰਕੇ ਆਇਆ ਤੇ ਕਿਉਂ ਏਡੀ ਛੇਤੀ ਸਾਡੇ ਨਾਲ ਜੁੜਨ ਨੂੰ ਤਿਆਰ ਹੋਇਆ ਆ। ਤੇ ਇਹ ਕਰਕੇ ਕਿਸਾਨ ਜਥੇਬੰਦੀਆਂ ਦੇ ਸਾਰੇ ਆਗੂ ਨਾਲ ਆਗੂਆਂ ਨੂੰ ਮੇਰੀ ਹੱਥ ਜੋੜ ਕੇ ਮੇਰੀ ਜਥੇਬੰਦੀ ਵੱਲੋਂ ਅਪੀਲ ਹੈ ਕਿ ਜਿਹੜੇ ਜਿਹੜੇ ਬੰਦੇ ਤੁਹਾਡੇ ਵਿੱਚ ਕਰਪਟ ਹੈਗੇ ਨੇ, ਉਹਨਾਂ ਨੂੰ ਉਹਨਾਂ ਦੀ ਇਨਕੁਆਇਰੀ ਕਰਕੇ ਸਾਈਡ ਤੇ ਕੀਤਾ ਜਾਵੇ ਤੇ ਕਾਨੂੰਨ ਦੇ ਕੰਮ 'ਚ ਵਿਘਨ ਨਾ ਪਾਇਆ ਜਾਵੇ, ਕਾਨੂੰਨ ਨੂੰ ਆਪਣਾ ਕੰਮ ਕਰਨ ਦਿੱਤਾ ਜਾਵੇ, ਨਾ ਕਿ ਜੋ ਚਾਰ ਸੌ ਵੀਹ ਤੇ ਕ੍ਰਿਮੀਨਲ ਬੰਦਾ ਆ, ਉਹ ਜਥੇਬੰਦੀ ਦੀ ਆੜ ਦੇ ਵਿੱਚ ਹੋਰ ਕ੍ਰਿਮੀਨਲ ਬਣੇ ਜਾਂ ਹੋਰ ਫਰਾਡ ਕਰੇ, ਇਹ ਚੀਜ਼ ਨੂੰ ਰੋਕਿਆ ਜਾਵੇ। ਇੰਨੀ ਕੁ ਬੇਨਤੀ ਹੈ ਸਾਡੀ ਜਥੇਬੰਦੀ ਵੱਲੋਂ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ ਰਵਿੰਦਰ ਸਿੰਘ ਜੀ, ਤੁਹਾਡਾ ਕੋਈ ਨਾ ਡਿਸਪਿਊਟ ਚੱਲਦਾ ਵਾ ਗੁਰਦੀਪ ਸਿੰਘ ਢਾਂਡਾ ਦੇ ਨਾਲ, ਰ- ਸਾਬਕਾ ਫੌਜੀ ਨੇ, ਤੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਅਸਾਂ ਤੁਹਾਨੂੰ ਪੈਸੇ ਦਿੱਤੇ ਨੇ ਆਪਣੇ ਬੱਚੇ ਬਾਹਰ ਭੇਜਣ ਵਾਸਤੇ। ਉਸ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਮੈਂ ਇਹ ਸਾਫ਼ ਕਰ ਦਿੰਦਾ ਕਿ ਗੁਰਦੀਪ ਸਿੰਘ ਢਾਂਡੇ ਨੂੰ ਨਾ ਤੇ ਮੈਂ ਜਾਣਦਾ, ਨਾ ਮੇਰਾ ਪਰਿਵਾਰ ਜਾਣਦਾ ਤੇ ਨਾ ਹੀ ਉਹ ਮੈਨੂੰ ਜਾਣਦਾ ਸੀ। ਹਾਂ, ਜਿਹੜੇ ਉਹ ਪੈਸਿਆਂ ਦੀ ਗੱਲ ਕਰਦਾ, ਜਿਹੜਾ ਉਹਨੇ ਮੇਰੇ ਉੱਤੇ ਇੱਕ ਚਾਰ ਸੌ ਵੀਹ ਦਾ ਪਰਚਾ ਕਰਵਾਇਆ, ਉਹਦੇ ਵਿੱਚ ਜਦੋਂ ਉਹਦੇ ਨਾਲ ਠੱਗੀ ਹੋਈ ਆ, ਸਾਡੇ ਪਿੰਡ ਦਾ ਹੀ ਬੰਦਾ ਸੀਗਾ ਭੁਪਿੰਦਰ ਸਿੰਘ, ਉਹਦਾ ਨਾਂ ਸੀ, ਸਨ of Tarlok Singh. ਉਹਨੇ ਜਦੋਂ ਉਹਦੇ ਨਾਲ ਠੱਗੀ ਮਾਰ ਲਈ ਆ ਤੇ ਇਹ ਠੱਗੀ ਵੱਜਣ ਤੋਂ ਬਾਅਦ ਇਹ ਸਾਡੇ ਪਿੰਡ ਵਿੱਚ ਆਇਆ, ਪੁੱਛਦਾ ਪੁਛਾਉਂਦਾ ਪਿੰਡ 'ਚ ਆਇਆ ਤੇ ਪਿੰਡ ਉਹਨਾਂ ਦੇ ਘਰ ਲਾਗੇ ਹੀ, ਇੱਥੋਂ ਸਾਡੇ ਲਾਗੋਂ ਥੋੜੀ ਦੂਰ ਘਰ ਆ। ਉਹਦੇ ਘਰ ਦੇ ਬਾਹਰ ਖਲੋਤਾ ਸੀ ਧੁੱਪ ਵਿੱਚ ਤੇ ਮੈਂ ਇਹਨੂੰ ਵੇਖਿਆ ਕਿ ਇਹ ਉੱਥੇ ਖਲੋਤਾ ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਆ ਬਈ ਤੁਸੀਂ ਇੱਥੇ ਖਲੋਤੇ ਹੋ? ਤੇ ਇਹਨਾਂ ਮੈਨੂੰ ਇੱਕ ਫੋਟੋ ਵਿਖਾਈ ਵੀ ਆਸ ਬੰਦੇ ਨੂੰ ਜਾਣਦੇ ਹੋ?
ਕੱਲਾ ਸੀਗਾ ਗੁਰਦੀਪ ਸਿੰਘ ਕਿ ਨਾਲ ਹੋਰ ਵੀ ਕੋਈ ਸੀ?
ਇਹਦੇ ਨਾਲ ਪੰਜ ਚਾਰ ਬੰਦੇ ਸੀਗੇ ਉੱਥੇ ਖਲੋਤੇ ਧੁੱਪ ਦੇ ਵਿੱਚ ਦੁਪਹਿਰ। ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ ਜਦੋਂ ਖਿਲਾਰ ਕੇ ਵੀ ਕੀ ਗੱਲ ਹੈ ਬਈ ਤੁਸੀਂ ਇੱਥੇ ਖਲੋਤੇ ਹੋ, ਤੇ ਗੁਰਸਿੱਖ ਸੀਗੇ ਬੰਦੇ। ਤੇ ਮੈਂ ਇਹਨਾਂ ਨੂੰ ਜਦੋਂ ਇੰਨੀ ਗੱਲ ਆਖੀ ਤੇ ਇਹ ਕਹਿੰਦੇ ਵੀ ਸਾਡੇ ਨਾਲ ਇਦਾਂ ਠੱਗੀ ਹੋ ਗਈ ਆ। ਮੈਂ ਕਿਹਾ ਕਿੰਨੇ ਕਰ ਲਈ ਤੁਹਾਡੇ ਨਾਲ ਠੱਗੀ? ਤੇ ਇਹਨਾਂ ਨੇ ਜਦੋਂ ਮੈਨੂੰ ਫੋਟੋ ਵਿਖਾਈ, ਮੈਂ ਉਹਨਾਂ ਨੂੰ ਦੱਸਿਆ ਵੀ ਆਹ ਉਹਦਾ ਘਰ ਆ ਤੇ ਤੁਸੀਂ ਪੈਸੇ ਦੇਣ ਲੱਗੇ ਆ ਕਿਸੇ ਨੂੰ ਨਹੀਂ ਪੁੱਛਿਆ ਜਾਂ ਘਰ ਨਹੀਂ ਵੇਖਿਆ। ਤੇ ਇਹਨਾਂ ਨੇ ਕੋਈ ਢੁਕਵਾਂ ਜਵਾਬ ਨਹੀਂ ਦਿੱਤਾ, ਪਰ ਮੈਂ ਫਿਰ ਵੀ ਇਹਨਾਂ ਨੂੰ ਇਹ ਗੱਲ ਆਖੀ ਵੀ ਆਓ ਆਪਾਂ ਘਰ ਬਹਿੰਦੇ ਆ, ਆਜੋ ਮੇਰਾ ਘਰ ਆ, ਧੁੱਪੇ ਸੜਨ ਡਏ ਹੋ। ਇਨਸਾਨੀਅਤ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਘਰ ਲਿਆਂਦਾ, ਘਰ ਲਿਆ ਕੇ ਇਹਨਾਂ ਨੂੰ ਜਲ ਪਾਣੀ ਛਕਾਇਆ ਤੇ ਉੱਥੋਂ ਜਿਹੜੀ ਇਹ ਗੱਲ ਇਹਨਾਂ ਦੀ ਮੈਂ ਇੰਨੀ ਮਦਦ ਕੀਤੀ ਹੱਦ ਤੋਂ ਵੱਧ, ਪੁਲਿਸ ਨੂੰ ਕਹਿ ਕੇ ਲੋਕੇਸ਼ਨਾਂ ਲੈ ਕੇ ਦਿੱਤੀਆਂ, ਆਪਣੇ WhatsApp ਤੋਂ ਇਹਨਾਂ ਦੇ WhatsApp ਤੇ ਲੋਕੇਸ਼ਨ ਪਾਈ। ਫਿਰ ਮੈਂ ਇਹਨਾਂ ਦੇ ਨਾਲ ਉਹਨਾਂ ਦੀ ਭੂਆ ਤੱਕ ਗਿਆ, ਇੱਥੋਂ ਤੱਕ ਕਿ ਮੈਂ ਹਰ ਪੱਖ 'ਚ ਮਦਦ ਕੀਤੀ। ਦੁਪਹਿਰ ਆਪਣੇ ਬੱਚਿਆਂ ਨੂੰ ਬਾਹਰ ਬਿਠਾਉਣਾ ਤੇ ਇਹਨਾਂ ਨੂੰ ਮੈਂ ਏਸੀ ਵਾਲੇ ਕਮਰੇ 'ਚ ਪਾਉਣਾ।
ਇਹ ਤੁਹਾਨੂੰ ਇੱਕੇ ਵਾਰੀ ਮਿਲੇ ਕਿ ਜਾਂ ਬਾਹਰ ਬਾਅਦ ਵਿੱਚ ਵੀ ਮਿਲਦੇ ਰਹੇ ਹੈ?
ਠੱਗੀ ਜਦੋਂ ਇਹਨਾਂ ਨਾਲ ਹੋ ਗਈ ਆ, ਉਹ ਤੋਂ ਪਹਿਲਾਂ ਤੇ ਕਦੇ ਮੈਂ ਨਾ ਇਹਨਾਂ ਨੂੰ ਜਾਣਦਾ, ਨਾ ਇਹ ਮੈਨੂੰ ਜਾਣਦੇ, ਨਾ ਕਦੇ ਸਾਡੀ ਕਾਲ ਡਿਟੇਲ ਰਲੇਗੀ, ਨਾ ਕਦੇ ਸਾਡੀ ਕਿਤੇ ਇੱਕ ਜਗ੍ਹਾ ਤੇ ਲੋਕੇਸ਼ਨ ਰਲੇਗੀ, ਕਿਉਂ ਅਸੀਂ ਜਾਣਦੇ ਹੀ ਨਹੀਂ। ਠੱਗੀ ਵੱਜਣ ਜਦੋਂ ਇਹਨਾਂ ਦੇ ਪੈਸੇ ਮਾਰੇ ਗਏ ਨੇ, ਜਿੰਨੇ ਵੀ ਇਹਨਾਂ ਨੇ ਉਹਨਾਂ ਦੇ ਅਕਾਊਂਟ 'ਚ ਪਾਏ ਆ, I don't know ਕਿੰਨੇ ਪਾਏ ਆ, ਨਾ ਅੱਜ ਤੱਕ ਜਾਣਨਾ ਚਾਹਿਆ। ਇਹ ਉਦੋਂ ਬਾਅਦ ਮੇਰੇ ਕੋਲ ਦੋ ਚਾਰ ਵਾਰੀ, ਪੰਜ ਵਾਰੀ ਆਏ ਨੇ ਠੱਗੀ ਵੱਜਣ ਤੋਂ ਬਾਅਦ। ਫਿਰ ਇਹਨੇ ਸਾਡੇ ਪਿੰਡ ਦੇ ਵਿੱਚੋਂ ਦੋ ਉਸੇ ਹੀ ਮੁੰਡੇ ਦੇ, ਜਿਹੜੇ ਮੁੰਡੇ ਨੇ ਠੱਗੀ ਮਾਰੀ, ਉਹਦਾ ਇੱਕ ਸੱਕਾ ਮਾਸੜ, ਉਹਦਾ ਇੱਕ ਸੱਕਾ ਮਾਮਾ, ਉਹਨਾਂ ਨੂੰ ਗਵਾਹ ਬਣਾ ਲਿਆ। ਗਵਾਹ ਬਣਾ ਕੇ ਤੇ ਮੇਰੇ ਤੇ ਦਰਖਾਸਤ ਦੇ ਦਿੱਤੀ। ਮੈਂ ਉਦੋਂ ਵੀ ਇਹ ਗੱਲ ਕਹਿੰਦਾ ਸੀ, ਮੈਂ ਅੱਜ ਵੀ ਤੁਹਾਡੇ ਕੈਮਰੇ ਤੋਂ ਵੀ ਕਹਿੰਦਾ, ਮੈਂ ਕਹਿੰਦਾ ਸਾਡੇ ਲਾਗੇ ਟਾਹਲੀ ਸਾਹਿਬ ਗੁਰਦੁਆਰਾ ਹੈ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਦੁਨੀਆ ਦੀਆਂ ਬੜੀਆਂ ਆਸਥਾ ਨੇ ਉੱਥੇ। ਉੱਥੇ ਇਹਦੇ ਗਵਾਹ ਆਪਣੇ ਪੁੱਤ ਪੋਤਰਿਆਂ ਨੂੰ ਲੈ ਕੇ ਚਲੇ ਜਾਣ ਕਿ ਕਦੇ ਅਸੀਂ ਏਜੰਟੀ ਕੀਤੀ ਹੈ, ਜਾਂ ਅਸੀਂ ਗੁਰਦੀਪ ਸਿੰਘ ਢਾਂਡੇ ਨੂੰ ਜਾਣਦੇ ਹਾਂ, ਜਾਂ ਸਾਡਾ ਉਸ ਮੁੰਡੇ ਠੱਗ ਨਾਲ ਕੋਈ ਲਿੰਕ ਆ। ਸਾਡਾ ਕੋਈ ਲਿੰਕ ਨਹੀਂ। ਇਹ ਮੈਂ ਅੱਜ ਵੀ ਬੇਨਤੀ ਕਰਦਾ ਤੁਹਾਡੇ ਕੈਮਰੇ ਤੋਂ ਵੀ ਜਿਹੜੇ ਇਹਨੇ ਗਵਾਹ ਬਣਾਏ ਸੀ ਚਾਰ ਸੌ ਵੀਹ ਵਾਲੇ ਪਰਚੇ ਦੇ ਵਿੱਚ, ਉਹਨਾਂ ਦੋਵਾਂ ਨੂੰ ਕਹੋ ਵੀ ਆਪੋ ਆਪਣੇ ਪੋਤਰੇ ਨਾਲ ਲੈ ਕੇ ਤੇ ਗੁਰੂ ਘਰ ਚੱਲ ਜਾਣ, ਦੇਗ ਕਰਾ ਕੇ ਕਸਮ ਖਾ ਲੈਣ। ਤੇ ਮੈਂ ਕੋਈ ਵੀ ਮੈਂ ਗੁਰੂ ਤੋਂ ਜ਼ਰੂਰ ਇਹ ਗੱਲ ਆਖਾਂਗਾ ਵੀ ਤੁਹਾਡੇ ਤੇ ਗੱਲ ਆ, ਮੈਨੂੰ ਇਨਸਾਫ ਗੁਰੂ ਦੇ ਦੇਗਾ ਤੇ ਇਹਨਾਂ ਨਾਲ ਜੋ ਮੈਨੂੰ ਸਰਕਾਰਾਂ ਕਰਨਗੀਆਂ ਮੈਨੂੰ ਉਹ ਮਨਜ਼ੂਰ ਆ। ਇਹ ਗੱਲ ਤੇ ਚਾਰ ਸੌ ਵੀਹ ਵਾਲੇ ਪਰਚੇ ਦੀ। ਉਦੋਂ ਬਾਅਦ ਵੀ ਇਹਨੇ ਕਈ ਮੇਰੇ ਨਾਲ ਹੋਰ ਵੀ ਜਿਹੜੇ ਉਹ ਪੰਗੇ ਲਏ ਨੇ।
ਉਹਨਾਂ ਕਿਹਾ ਕਿ ਤੁਸੀਂ ਉਹਨਾਂ ਦੇ ਹੱਥੀਂ ਪਏ ਜੇ, ਸੱਟਾਂ ਲੱਗੀਆਂ ਨੇ, ਉਹਨਾਂ ਦੀ ਛੱਬੀ ਬਣੀ ਆ, ਪਰਚਾ ਹੋਇਆ, ਇਹ ਹੋਇਆ?
ਬਿਲਕੁਲ ਜੀ, ਮੈਂ ਇਹ ਵੀ ਸਾਫ਼ ਕਰਦਾ ਵਾਂ ਵੀ ਸਾਡੀ ਕਿਤੇ ਇਹਦੇ ਨਾਲ ਗੱਲਬਾਤ ਵੀ ਨਹੀਂ ਹੋਈ। ਇਹ ਕਿਤੇ ਦੱਸਦੇ ਕਿ ਇਹਨੂੰ ਮੈਂ ਫੋਨ ਕਰਕੇ ਵੀ ਕਿਤੇ ਆਖਿਆ ਹੋਏ ਜਾਂ ਜਿੱਥੇ ਕਿਤੇ ਇਹ ਲੜਾਈ ਸ਼ੋਅ ਕਰਦਾ, ਸਾਨੂੰ ਇੰਨਾ ਜ਼ਰੂਰ ਪਤਾ ਲੱਗਾ ਸੀ ਵੀ ਇਹਨੇ ਸਾਡੇ ਤੇ ਛੱਬੀ ਦਾ ਪਰਚਾ ਬਣਾਤਾ, ਮੇਰੇ ਤੇ, ਮੇਰੇ ਬੇਟੇ ਤੇ, ਮੇਰੇ ਭਰਾ ਤੇ, ਤੇ ਇੱਕ ਉਹੋ ਹੀ ਬੰਦਾ ਜਿਹੜਾ ਜਿਹੜਾ ਜਿਹਨੇ ਇਹਦੇ ਨਾਲ ਠੱਗੀ ਮਾਰੀ ਉਹਦੇ ਪਿਓ ਤੇ, ਤੇ ਇੱਕ ਇਹਨੇ ਕਾਲਾ ਨੰਗਲ ਪੈਂਦਾ ਇੱਧਰ ਪਿੰਡ ਗੁਰਦਾਸਪੁਰ ਲਾਗੇ, ਉੱਥੋਂ ਦਾ ਇੱਕ ਫੌਜੀ ਸੀਗੀ ਜਿਹਦੇ ਨਾਲ ਇਹਨਾਂ ਦੇ ਕੋਈ ਆਪਸ 'ਚ ਡਿਸਪਿਊਟ ਚੱਲਦੇ ਸੀ। ਉਹ ਕੋਈ ਦਬੂੜੀ ਦਮਾੜੀ ਦਾ ਵਿੱਚ ਕੇਸ ਸੀਗਾ, ਦਮੂੜੀ ਵਾਲਿਆਂ ਦੀ ਕੁੜੀ ਕਿ ਜਾਂ ਉਹਨਾਂ ਦਾ ਮੁੰਡਾ ਇਦਾਂ ਦਾ ਕਰਕੇ ਉਹਨੂੰ ਵੀ ਸਾਡੇ ਨਾਲ ਰਲਾ ਕੇ ਇਹਨੇ ਬਥਵਾਲੇ ਪਿੰਡ ਦੇ ਵਿੱਚ ਲੜਾਈ ਝੂਠੀ ਸ਼ੋਅ ਕਰਕੇ ਤੇ ਕਹਿ ਦਿੱਤਾ ਕਿ ਜੀ ਅਸੀਂ ਇਹਨੂੰ ਆ ਕੇ ਪੈ ਗਏ ਆ। ਉਸ ਦਿਨ ਮੇਰਾ ਮੁੰਡਾ ਘਰ ਸੀ। ਮੈਂ ਉਸ ਦਿਨ ਸੇਮ ਟਾਈਮ ਜਦੋਂ ਇਹ ਲੜਾਈ ਕਰਨ ਡਿਆ, ਮੈਂ ਜਦੋਂ ਇਹ ਸ਼ੋਅ ਕਰਨ ਡਿਆ ਵੀ ਲੜਾਈ ਹੋਈ ਆ, ਹੋਈ ਨਹੀਂ, ਮੈਂ ਸੇਮ ਟਾਈਮ ਐਸਐਸਪੀ ਦੇ ਦਫ਼ਤਰ ਬੈਠਾ, ਮੇਰੀਆਂ ਲੋਕੇਸ਼ਨਾਂ ਕਢਾ ਕੇ ਵੇਖੀਆਂ ਜਾਣ ਜਾਂ ਪੁਲਿਸ ਪ੍ਰਸ਼ਾਸਨ ਉਧਰਲੇ ਰਾਹ ਦੀ। ਮੈਂ ਉਦੋਂ ਤੋਂ ਕਹਿੰਦਾ ਆਇਆ ਵੀ ਕੋਈ ਸੀਸੀਟੀਵੀ ਫੁਟੇਜ ਦੇ ਦੇਣ ਵੀ ਅਸੀਂ ਉਧਰ ਗਏ ਆ, ਹਜ਼ਾਰਾਂ ਕੈਮਰੇ ਲੱਗੇ ਨੇ ਉਧਰ, ਜਾਂ ਉਸ ਪਿੰਡ ਦੀ ਪੰਚਾਇਤ ਇਹ ਗੱਲ ਕਹਿ ਦੇਵੇ ਕਿ ਸਾਡੇ ਪਿੰਡ ਲਾਗੇ ਕੋਈ ਲੜਾਈ ਹੋਈ ਹੈ। ਕੋਈ ਲੜਾਈ ਨਹੀਂ ਹੋਈ। ਉਹਦੇ ਵਿੱਚ ਵੀ ਇੱਕ ਇਹਨੇ ਗਵਾਹ ਗੁਰਸਿੱਖ ਬੰਦਾ ਸੀਗਾ, ਉਹਨੇ ਸਿਮਰਨਾ ਫੜਿਆ ਸੀ ਹੱਥ ਵਿੱਚ। ਡਿਪਟੀ ਸਾਹਿਬ ਦੇ ਦਫ਼ਤਰ ਦੀ ਗੱਲ ਆ ਕਿ ਮੈਂ ਉਹਨਾਂ ਨੂੰ ਵੀ ਇਹ ਗੱਲ ਆਖੀ ਸੀ ਕਿ ਡਿਪਟੀ ਸਾਹਿਬ ਡਿਪਟੀ ਸਾਹਿਬ ਸੀਗੇ ਸੁਖਪਾਲ ਰੰਧਾਵਾ ਜੀ, ਮੈਂ ਉਹਨਾਂ ਨੂੰ ਇਹ ਗੱਲ ਆਖੀ ਸੀ ਵੀ ਜਿਹੜੇ ਆ ਗੁਰਸਿੱਖ ਬੰਦੇ ਬੈਠੇ ਨੇ, ਇਹ ਕਹਿੰਦੇ ਅਸੀਂ ਲੜਾਈ ਵੇਖੀ ਆ, ਇਹਨਾਂ ਨੇ ਹੱਥ 'ਚ ਸਿਮਰਨਾ ਫੜਿਆ। ਮੈਂ ਕਿਹਾ ਜੀ ਇਹਨਾਂ ਨੂੰ ਕਸਮ ਕਰਾ ਦਿਓ, ਤੇ ਮੈਂ ਕਿਹਾ ਜੀ ਮੇਰੀ ਏਦਾਂ ਹੀ ਕੁਰਸੀ ਦੇ ਉੱਤੇ ਬੈਠਿਆਂ ਬਾਹਾਂ ਬੰਨ੍ਹ ਲਓ ਤੇ ਮੈਨੂੰ ਇਨਸਾਫ ਨਹੀਂ ਚਾਹੀਦਾ। ਇਹ ਕਸਮ ਖਾ ਲਏ ਆਪਣੇ ਪੁੱਤ ਪੋਤਰਿਆਂ ਨੂੰ ਲੈ ਕੇ, ਤੇ ਮੈਂ ਅੱਜ ਵੀ ਉਸੇ ਗੱਲ ਤੇ ਕਾਇਮ ਹਾਂ। ਇਹਦੇ ਜਿੰਨੇ ਗਵਾਹ ਨੇ, ਭਾਵੇਂ ਉਹ ਛੱਬੀ ਵਾਲੇ ਨੇ, ਭਾਵੇਂ ਉਹ ਚਾਰ ਸੌ ਵੀਹ ਵਾਲੇ ਨੇ, ਤੇ ਭਾਵੇਂ ਉਹ ਜਿਹੜੀਆਂ ਵੀ ਇਹਨੇ ਗਾਂਹ ਹੋਰ ਵੀ ਕਾਰਵਾਈਆਂ ਸਾਡੇ ਤੇ ਪਾਉਣੀਆਂ, ਝੂਠੇ ਪਰਚੇ ਕਰਨੇ ਨੇ ਜਾਂ ਕਰਾਉਣੇ ਨੇ ਪ੍ਰਸ਼ਾਸਨ ਨਾਲ ਰਲ ਕੇ। ਤੇ ਮੈਂ ਕਹਿੰਦਾ ਕਿ ਗੁਰੂ ਘਰ ਬਹਿ ਕੇ ਇੱਕ ਵਾਰੀ, ਅੱਜ ਵੀ ਮੈਂ ਕਹਿੰਦਾ ਦਰਬਾਰ ਸਾਹਿਬ ਬੜੀ ਦੁਨੀਆ ਦੀ ਆਸਥਾ ਹੈ, ਇਹ ਦਰਬਾਰ ਸਾਹਿਬ ਆ ਜੇ, ਉਹਨਾਂ ਸਾਰਿਆਂ ਗਵਾਹਾਂ ਨੂੰ ਉਹਨਾਂ ਦੇ ਪੁੱਤ ਪੁੱਤਰੇ ਨਾਲ ਲੈ ਕੇ ਆ ਜੇ ਤੇ ਨਾਲ ਹੀ ਪੁਲਿਸ ਲੈ ਜੇ ਤੇ ਮੈਨੂੰ ਉੱਥੋਂ ਫੜ ਲਿਆਏ ਜੇ ਮੈਂ ਇਹਦੇ ਨਾਲ ਚਾਰ ਸੌ ਵੀਹ ਵੀ ਕੀਤੀ ਆ, ਜਾਂ ਮੈਂ ਜਾਂ ਮੇਰਾ ਪੁੱਤਰ ਮੇਰੇ ਇਹਦੇ ਨਾਲ ਲੜੇ ਆ, ਜਾਂ ਮੇਰੇ ਭਰਾ ਇਹਦੇ ਨਾਲ ਲੜੇ ਆ, ਕਿਤੇ ਅਸੀਂ ਇਹਦੇ ਨਾਲ ਲੜੇ ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਇਹ ਇੱਕ ਕਿਸੇ ਸੰਸਥਾ ਦੇ ਵਿੱਚ ਆ, ਪਤਾ ਨਹੀਂ ਕਿਹੜੀ ਸੈਨਿਕ ਭਲਾਈ ਫੌਜੀਆਂ ਦੀ ਹੋਈ, ਉਹਦੇ ਵਿੱਚ ਇਹ ਪੰਜਾਬ ਪ੍ਰਧਾਨ ਹੈ। ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਯਾਰ, ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ, ਇਹੋ ਜਿਹੀਆਂ ਸੰਸਥਾਵਾਂ ਨਾ ਚਲਾਓ ਜਿਨ੍ਹਾਂ ਵਿੱਚ ਐਡਾ ਵੱਡਾ ਝੂਠ ਹੋਵੇ ਤੇ ਇੱਕ ਵੀ ਪ੍ਰੂਫ ਸਰਕਾਰ ਕੋਲ ਨਾ ਹੋਵੇ, ਜਾਂ ਐਸਐਚਓ ਜਾਂ ਡਿਪਟੀ, ਫਿਰ ਵੀ ਇਹਨਾਂ ਦਾ ਸਾਥ ਦੇਣ ਤੇ ਜਾਂ ਇਹਨਾਂ ਦਾ ਕੋਈ ਡਰ ਭੈ ਰੱਖਣ ਕਿ ਇਹਨਾਂ ਕੋਲ ਧਰਨਾ ਲਾ ਦੇਣਾ। ਧਰਨਾ ਲਾਉਣ ਸੰਸਥਾਵਾਂ ਨੂੰ ਮੈਂ ਬਦਨਾਮ ਨਹੀਂ ਕਰਨਾ ਚਾਹੁੰਦਾ, ਮੈਂ ਜਥੇਬੰਦੀਆਂ ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਥੇਬੰਦੀਆਂ ਦੇ ਆਗੂ ਇੰਨਾ ਝੂਠ ਬੋਲਣ ਤੇ ਪੁਲਿਸ ਵਾਲੇ ਇੱਕ ਵੀ ਬਿਨਾਂ ਪ੍ਰੂਫ ਤੋਂ ਜਿਹੜਾ ਉਹ ਵੱਡਾ ਪਰਚਾ ਕਰਕੇ ਤੇ ਕਿਸੇ ਦੇ ਬੱਚੇ ਦੀ ਜ਼ਿੰਦਗੀ ਰੋਲ ਦੇਣੀ ਤੇ ਕਿਸੇ ਦਾ ਕੁਝ ਰੋਲ ਦੇਣਾ, ਤੇ ਆਪਣੀ ਇਹਦੀ ਗੱਲ ਬੜੀਆਂ ਵੱਡੀਆਂ ਗੱਲਾਂ ਦੀਆਂ ਜੱਗ ਜ਼ਾਹਰ ਨੇ। ਜਿੱਦਣ ਉਹ ਗੱਲਾਂ ਤੁਹਾਨੂੰ ਦੱਸਾਂਗੇ ਨਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਤੁਸੀਂ ਵੀ ਵੇਖੋਗੇ ਵੀ ਇਹ ਕੀ ਸੀਗਾ ਬੰਦਾ ਤੇ ਕੀ ਆ। ਮੈਂ ਕਹਿੰਦਾ ਇਹਦੇ ਪਿੰਡ ਤੋਂ, ਇਹਦੇ ਪਿੰਡ ਦੇ ਗੁਰਦੁਆਰੇ ਗੁਰੂ ਘਰ ਦੇ ਵਿੱਚੋਂ ਮਾਈਕ 'ਚ ਲਾ ਕੇ ਤੇ ਮੈਨੂੰ ਤੇ ਮੇਰੇ ਬੱਚਿਆਂ ਨੂੰ ਤੇ ਇਹਦੇ ਗਵਾਹਾਂ ਨੂੰ ਲਿਆ ਕੇ ਇਹਦੇ ਪਿੰਡ ਦੇ ਗੁਰਦੁਆਰੇ ਦੇ ਵਿੱਚ ਇਹ ਕਸਮਾਂ ਪਾਈਆਂ ਜਾਣ ਵੀ ਕਿਤੇ ਇਹਦੇ ਨਾਲ ਚਾਰ ਸੌ ਵੀਹ ਕੀਤੀ ਆ, ਜਾਂ ਕਿਸੇ ਕਦੇ ਕਿਤੇ ਇਹਦੇ ਨਾਲ ਝਗੜਾ ਕੀਤਾ, ਤੇ ਜਾਂ ਅੱਜ ਵੀ ਇਹਦਾ ਨੰਬਰ ਮੇਰੇ ਕੋਲ ਸੇਵ ਹੈ, ਇਹਦੇ ਸਟੇਟਸ ਸ਼ੋਅ ਹੁੰਦੇ, ਕਦੇ ਇਹਨੂੰ ਗਲਤ ਬਿਆਨ ਲਿਖਿਆ ਹੈ ਨਹੀਂ। ਹੱਥ ਜੋੜਦੇ ਆ ਇਹੋ ਜਿਹੀਆਂ ਸੰਸਥਾਵਾਂ ਨੂੰ।
ਸਰਦਾਰ ਹਰਿੰਦਰ ਸਿੰਘ ਜੀ, ਕਿਸਾਨ ਯੂਨੀਅਨ ਆਗੂ ਸਰਦਾਰ ਲਖਵਿੰਦਰ ਸਿੰਘ ਮੰਜਿਆਂਵਾਲੀ ਤੁਹਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਕਰਾਉਂਦੇ ਸੀ ਤੇ ਉਹਦੇ ਵਿੱਚ ਤੁ- ਉਸ ਅ, ਗੁਰਦੀਪ ਸਿੰਘ ਦੀ ਜ਼ੁਬਾਨੀ ਕਿ ਤੁਸੀਂ ਚਾਰ ਲੱਖ ਰੁਪਈਆ ਜਿਹੜਾ ਉਹ ਗੁਰਦੀਪ ਸਿੰਘ ਨੂੰ ਦਿੰਦੇ ਸੀ।
ਬਿਲਕੁਲ ਜੀ, ਇਹ ਗੱਲ ਗਲਤ ਆ। ਮੰਜਿਆਂ ਵਾਲੀ ਸਾਹਿਬ ਨੇ ਮੇਰੇ ਨਾਲ ਗੱਲਬਾਤ ਜ਼ਰੂਰ ਕੀਤੀ ਆ, ਸਾਡੀ ਜਥੇਬੰਦੀ ਦੇ ਉਹ ਆਗੂ ਨੇ। ਉਹਨਾਂ ਨੂੰ ਮੈਂ ਇਹ ਗੱਲ ਕਹੀ ਸੀ ਵੀ ਮੈਂ ਇੱਕ ਰੁਪਈਆ ਨਹੀਂ ਲਿਆ, ਮੈਂ ਕਸਮ ਖਾਨਾ ਉਹ ਵੀ ਖਾ ਲੇ, ਇਹਦੋਂ ਵੱਧ ਸਾਡੀ ਕੋਈ ਗੱਲ ਨਹੀਂ ਹੋਈ। ਮੰਜਿਆਂ ਵਾਲੀ ਸਾਹਿਬ ਨਾਲ ਮੈਂ ਹੁਣ ਵੀ ਫੋਨ ਤੇ ਗੱਲ ਕੀਤੀ ਆ। ਮੰਜਿਆਂ ਵਾਲੀ ਸਾਹਿਬ ਨਾਲ ਮੈਂ ਕੋਈ ਪੈਸਿਆਂ ਦੀ ਗੱਲ, ਜਦੋਂ ਮੈਂ ਕੁਝ ਲਿਆ ਹੀ ਨਹੀਂ, ਮੈਂ ਜਾਣਦਾ ਹੀ ਨਹੀਂ, ਤੇ ਮੈਂ ਕਿਉਂ ਪੈਸੇ ਦੇਵਾਂ, ਜਾਂ ਮੰਜਿਆਂ ਵਾਲੀ ਸਾਹਿਬ ਵੀ ਮੇਰੇ ਤੋਂ ਕਿਉਂ ਦਵਾਉਣਗੇ।
ਹਰਿੰਦਰ ਸਿੰਘ ਜੀ, ਅਹ ਤੁਸੀਂ ਕਿਹਾ ਵੀ ਜਥੇਬੰਦੀਆਂ ਦੇ ਵਿੱਚ ਵੀ ਇਹੋ ਜਿਹੇ ਬੰਦੇ ਨੂੰ ਨਹੀਂ ਚਾਹੀਦਾ। ਤੁਹਾਡੇ ਤੁਸੀਂ ਵੀ ਇੱਕ ਜਥੇਬੰਦੀ ਜੇ, ਤੁਹਾਨੂੰ ਜਥੇਬੰਦੀ ਕਿਉਂ ਅਪਣਾਉਣੀ ਪੈ ਗਈ? ਜਦ ਕਿ ਤੁਹਾਡਾ ਪਹਿਲੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਵੀ ਉਹ ਰਹੇ ਜੇ, ਤੁਸੀਂ ਉਹ ਚੋਂ ਬਾਹਰ ਵੀ ਨਿਕਲ ਆਏ, ਬਾਅਦ ਵਿੱਚ ਇਹ ਜਥੇਬੰਦੀ ਵਿੱਚ ਤੁਹਾਨੂੰ ਵੀ ਕੀ ਲੋੜ ਪਈ?
ਜਥੇਬੰਦੀਆਂ ਤੋਂ ਇੱਕ ਇਨਸਾਫ ਦੀ ਮੰਗ ਲੈਣ ਵਾਸਤੇ। ਜਥੇਬੰਦੀਆਂ ਦਾ ਬੜਾ ਨਾਂ ਹੈ ਤੇ ਜਥੇਬੰਦੀਆਂ ਵੀ ਸਾਰੀਆਂ ਇਹੋ ਗੱਲ ਕਹਿੰਦੀਆਂ ਕਿ ਅਸੀਂ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਣਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ 'ਚ ਮੈਂ ਜਿੰਨਾ ਚਿਰ ਵੀ ਰਿਹਾ, ਉਦੋਂ ਬਾਅਦ ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ। ਮੈਂ ਇਹ ਗੱਲ ਕਹਿੰਦਾ ਕਿ ਮੈਨੂੰ ਉਹਨਾਂ ਤੋਂ ਵੀ ਇਹ ਇਨਸਾਫ ਦੀ ਉਮੀਦ ਨਹੀਂ ਸੀ, ਉਹਨਾਂ ਨੇ ਕੋਈ ਹਾ ਦਾ ਨਾਰਾ ਮੇਰੇ ਵਾਸਤੇ ਐਡਾ ਵੱਡਾ ਨਹੀਂ ਮਾਰਿਆ। ਪਰ ਜਿਸ ਦਿਨ ਦੀ ਮੈਂ ਉਗਰਾਹਾਂ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਮੈਂ ਇੱਕ ਹੀ ਗੱਲ ਦੀ ਉਹਨਾਂ ਨਾਲ ਵੀ ਸ਼ਰਤ ਰੱਖੀ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਵੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਾਲ ਵੀ, ਕਿ ਜੇ ਕਿਤੇ ਅਸੀਂ ਗਲਤ ਪਾਏ ਜਾਂਦੇ ਹਾਂ, ਜੇ ਤੁਸੀਂ ਸੱਚ ਦੀ ਆਵਾਜ਼ ਉਠਾਉਂਦੇ ਹੋ, ਕਹਿੰਦੇ ਆ ਕਿ ਅਸੀਂ ਸੱਚੇ ਸੁੱਚੇ ਲੋਕਾਂ ਦੀ ਮਦਦ ਕਰਦੇ ਹਾਂ, ਅਸੀਂ ਧੱਕਾ ਨਹੀਂ ਹੋਣ ਦਿੰਦੇ, ਤੇ ਤੁਹਾਡੇ ਏਡੇ ਵੱਡੇ ਇਕੱਠ ਨੇ, ਤੇ ਫਿਰ ਮੈਨੂੰ ਇਨਸਾਫ ਦਿਵਾਓ। ਜਥੇਬੰਦੀਆਂ ਦੀ ਮੈਨੂੰ ਤਾਂ ਲੋੜ ਪੈ ਗਈ। ਤੇ ਦੂਜੀ ਗੱਲ ਕਿ ਜਥੇਬੰਦੀਆਂ ਦਾ ਮੈਂ ਹੁਣ ਇੱਕ ਜਾਣ ਗਿਆ, ਉਗਰਾਹਾਂ ਸਾਹਿਬ ਦੀ ਮੈਂ ਇੱਕ ਗੱਲ ਜਾਣ ਗਿਆ ਕਿ ਉਹ ਵਾਕਈ ਸੱਚ ਤੇ ਹੱਕ ਤੇ ਪੱਖਵਾਦੀ ਦੀ ਗੱਲ ਜਿਹੜੀ ਉਹ ਨਹੀਂ ਕਰਦੇ, ਉਹ ਹੱਕਵਾਦੀਆਂ ਦੀ ਗੱਲ ਕਰਦੇ ਆ, ਸੱਚ ਦੀਆਂ ਗੱਲਾਂ ਕਰਦੇ ਆ। ਇਸ ਕਰਕੇ ਜਥੇਬੰਦੀਆਂ ਦੀ ਲੋੜ ਪੈ ਗਈ।
ਹਰਵਿੰਦਰ ਸਿੰਘ ਜੀ, ਗੁਰਦੀਪ ਸਿੰਘ ਨੇ ਆਪਣੀ ਸਟੇਟਮੈਂਟ ਦੇ ਵਿੱਚ ਇਹ ਗੱਲ ਕਹੀ ਆ ਕਿ ਜਿਹੜੀ ਆ ਕਿਸਾਨ ਜਥੇਬੰਦੀਆਂ ਨੇ, ਇਹ ਵੱਡੇ ਲੋਕ ਠੱਗ ਨੇ, ਲੁਟੇਰੇ ਨੇ, ਕਹਿੰਦੇ ਉਹਨਾਂ ਨੂੰ ਓਨੇ ਵੱਡੇ ਜਿਹੜੇ ਉਹ ਅਹੁਦੇ ਦਿੱਤੇ ਜਾਂਦੇ ਨੇ ਕਿਸਾਨ ਜਥੇਬੰਦੀਆਂ ਦੇ ਵਿੱਚ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਮੇਰਾ ਇਸ ਗੱਲ ਦੇ ਉੱਤੇ ਇੱਕ ਗੱਲ ਚੋਂ ਹਾਸਾ ਜਿਹਾ ਨਿਕਲਣ ਪੈਂਦਾ ਵਾ ਵੀ ਠੱਗ ਤੇ ਜਿਹੜੀਆਂ ਤੁਸੀਂ ਐਲੀਗੇਸ਼ਨ ਲਾਉਂਦੇ ਹੋ, ਮੈਂ ਕਹਿੰਦਾ ਕਿ ਇਹਦਾ ਜੀਵਨ ਤੇ ਵੇਖ ਲਓ। ਤੁਸੀਂ ਮੈਨੂੰ ਕੈਮਰੇ ਤੋਂ ਪੁੱਛਣ ਡਏ, ਜੇ ਮੈਂ ਕੈਮਰੇ ਤੇ ਕੋਈ ਇਹਦੇ ਪ੍ਰੂਫ ਦੇ ਦੇਵਾਂ, ਠੱਗ ਕੌਣ ਏ ਤੇ ਕਲਯੁਗੀ ਜੀਵ ਕੌਣ ਏ, ਤੇ ਜਾਂ ਇਹਦੇ ਪਿੰਡ ਵਾਲੇ ਤੇ ਜਾਂ ਕੁਝ ਲੋਕ ਜਿਹੜੇ ਇਹਦੀਆਂ ਨੇ ਭਲਾਈ ਵਾਲੇ ਪੰਜਾਬ ਪ੍ਰਧਾਨ ਬਣਾ ਦਿੰਦੇ ਏਡੇ ਏਡੇ ਵੱਡੇ ਬੰਦਿਆਂ ਨੂੰ। ਇਹ ਬੰਦੀ ਕਿੱਥੇ ਚਲੇਗੀ ਕਿ ਜਿਹੜੀ ਇਹਨੂੰ ਪੰਜਾਬ ਪ੍ਰਧਾਨ ਬਣਾਉਂਦੀ ਆ ਤੇ ਜਿਹੜੀ ਇਹਦੇ ਇਹਦੇ ਪਿੱਛੇ ਧਰਨੇ ਲਾਉਂਦੀ ਆ, ਇਹੋ ਜਿਹੇ ਗਲਤ ਬੰਦੇ। ਕਿਤੇ ਜਥੇਬੰਦੀ ਨੇ ਆ ਕੇ ਇਹਨਾਂ ਦੀ ਨੇ ਮੈਨੂੰ ਪੁੱਛਿਆ ਜਾਂ ਮੇਰੇ ਪਰਿਵਾਰ ਨੂੰ ਪੁੱਛਿਆ ਜਾਂ ਮੇਰੇ ਪਿੰਡ ਚੋਂ ਜਾਂ ਇਹਦੇ ਪਿੰਡ ਚੋਂ ਪੁੱਛਿਆ, ਭਾਈ ਤੂੰ ਇਹਨਾਂ ਨੂੰ ਪੈਸੇ ਨਹੀਂ ਦਿੱਤੇ, ਤੇਰੇ ਨਾਲ ਇਹ ਲੜੇ ਨਹੀਂ, ਤੇ ਤੁਸੀਂ ਇਹਦੇ ਮਗਰ ਚੁੱਕਦੇ ਹੋ ਦਰੀਆਂ, ਚੁੱਕਦੇ ਹੋ ਸਪੀਕਰ ਤੇ ਆ ਕੇ ਧਰਨਾ ਲਾ ਦਿੰਦੇ ਹੋ ਤੇ ਜਾਂ ਅਫਸਰਾਂ ਨੂੰ ਮਾਰਦੇ ਹੋ ਧਮਕੀਆਂ। ਤੇ ਅਫਸਰਾਂ ਨੂੰ ਭਲੀ ਭਾਂਤੀ ਇਸ ਗੱਲ ਤੋਂ ਜਾਣੂ ਨੇ ਵੀ ਇਹ ਦੋਵੇਂ ਮਸਲੇ ਜਿਹੜੇ ਹਰਵਿੰਦਰ ਸਿੰਘ ਤੇ ਹਰਵਿੰਦਰ ਸਿੰਘ ਦੇ ਬੱਚਿਆਂ ਤੇ ਝੂਠੇ ਪਾਏ ਗਏ ਨੇ। ਤੇ ਜਿਹੜੀ ਗੱਲ ਤੁਸੀਂ ਕੀਤੀ ਆ, ਇਹ ਆਪਣੀ ਗੱਲ ਦਾ ਆਪ ਜਵਾਬ ਲੈ ਲੇ ਤੇ ਆਪਣੀ ਜਥੇਬੰਦੀ ਨੂੰ ਆਪ ਦੱਸਦੇ, ਨਹੀਂ ਤੇ ਮੈਨੂੰ ਇਹਦੀ ਜਥੇਬੰਦੀ ਜ਼ਰੂਰ ਮਿਲੇ ਆ ਕੇ। ਮੈਂ ਤੁਹਾਡੇ ਕੈਮਰੇ ਤੋਂ ਕਹਿੰਦਾ, ਜੇ ਜਥੇਬੰਦੀ ਸੱਚੀ ਸੁੱਚੀ ਆ ਤੇ ਮੈਨੂੰ ਜ਼ਰੂਰ ਆ ਕੇ ਮਿਲੇ। ਮੈਂ ਕਿਸੇ ਦੇ ਪਾਜ ਨੰਗੇ ਕਰਨੇ ਨਹੀਂ ਚਾਹੁੰਦਾ, ਮੈਂ ਕਿਸੇ ਦਾ ਕੁਝ ਨਹੀਂ ਚਾਹੁੰਦਾ। ਮੈਂ ਅੱਜ ਵੀ ਕਹਿੰਦਾ, ਜੇ ਇਹਦੇ ਨਾਲ ਠੱਗੀ ਹੋਈ ਹੈ ਨਾ, ਜਿੰਨੇ ਇਹਦੇ ਨਾਲ ਠੱਗੀ ਮਾਰੀ ਆ, ਦਵੇ ਪਰਚਾ ਉਹਨਾਂ ਤੇ ਠੋਕ ਕੇ ਲਵੇ ਪੈਸੇ। ਇਹ ਕਹਿੰਦਾ ਗੱਲਾਂ ਕਰਦਾ, ਇਹ ਉਹਦੇ ਸਾਂਢੂ ਨੂੰ ਬਣਾਉਂਦਾ ਗਵਾਹ, ਇਹ ਉਹਨਾਂ ਦੇ ਮਾਮਿਆਂ ਨੂੰ ਗਵਾਹ ਬਣਾਉਂਦਾ। ਇਹ ਕਵੇ ਯਾਰ ਉਹਦੇ ਸਾਂਢੂਆਂ ਤੇ ਉਹਦੇ ਬੱਚਿਆਂ ਨੂੰ। ਰੌਲਾ ਇੱਕੋ ਹੀ ਗੱਲ ਦਾ ਕਿ ਇਹ ਵੇਂਹਦਾ ਵਾ ਕਿ ਇੱਥੋਂ ਇਹਨੂੰ ਰੋਟੀ ਖਾਣ ਨੂੰ ਮਿਲ ਗਈ ਸੀ ਸਾਡੇ ਘਰੋਂ, ਇਹਨੂੰ ਏਸੀ ਥੱਲੇ ਬਹਿਣਾ ਮਿਲ ਗਿਆ ਸੀ, ਇਹਨੂੰ ਇੱਕ ਬਹਾਨਾ ਕਿਸੇ ਕਿਸੇ ਸ਼ਾਤਰ ਬੰਦੇ ਨੇ ਦੇ ਦਿੱਤਾ ਵਾ ਕਿ ਇਹਨੂੰ ਵਿੱਚ ਰੱਖ। ਮੈਂ ਕਹਿੰਦਾ ਉਹ ਵੀ ਗੁਰੂ ਮਹਾਰਾਜ ਆਉਣ ਵਾਲੇ ਸਮਿਆਂ 'ਚ ਨੰਗਾ ਜ਼ਰੂਰ ਕਰੂਗਾ।
ਸਰਦਾਰ ਮਹਿੰਦਰ ਸਿੰਘ ਜੀ, ਜਿਹੜੇ ਤੁਹਾਡੇ ਤੇ ਜੇ ਮੰਨ ਲਓ ਤੁਸੀਂ ਬਿਲਕੁਲ ਨਿਰਦੋਸ਼ ਜੇ, ਤੁਸੀਂ ਸਹੁੰ ਖਾਣ ਤੱਕ ਵੀ ਗੱਲ ਕੀਤੀ ਆ, ਬਿਲਕੁਲ ਨਿਰਦੋਸ਼ ਜੇ, ਤੇ ਫਿਰ ਤੁਹਾਨੂੰ ਇਹਨਾਂ ਦੇ ਵਿੱਚ ਕਿਉਂ ਰੱਖਿਆ?
ਹਾਂਜੀ ਹਾਂਜੀ, ਇਹੀ ਵੱਡਾ ਕਾਰਨ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਇਹਨੇ ਇਹਨੂੰ ਰੋਟੀ ਵਧੀਆ ਇੱਥੋਂ ਦੁਪਹਿਰ ਖਾਣ ਨੂੰ ਮਿਲ ਗਈ, ਦੁਪਹਿਰਾ ਕੱਟਣ ਨੂੰ ਮਿਲ ਜਾਂਦਾ ਰਿਹਾ ਉਹਨਾਂ ਨੂੰ, ਠੱਗਾਂ ਦੇ ਪਰਿਵਾਰ ਨੂੰ ਲੱਭਣ ਵਾਸਤੇ। ਇਹਨੇ ਸੋਚਿਆ ਇਹਨੂੰ ਕੋਈ ਸਾਡੇ ਪਿੰਡ ਦਾ, ਇਹਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਇਹਨੂੰ ਕੋਈ ਸਾਡੇ ਪਿੰਡ ਦਾ ਬੰਦਾ ਜਿਹੜਾ ਕੋਈ ਸਾਡੇ ਐਂਟੀ ਹੋਏਗਾ, ਇਹਦੀ ਕਾਲ ਡਿਟੇਲਾਂ ਉਹਨਾਂ ਦਿਨਾਂ ਦੀਆਂ ਕਢਾਈਆਂ ਜਾਣ, ਜਿਹੜਾ ਕਿ ਸਰਕਾਰਾਂ ਨਾਲ ਹੱਥ ਰੱਖਦਾ ਹੋਏਗਾ। ਉਸ ਬੰਦੇ ਨੇ ਰਾਏ ਦਿੱਤੀ ਹੈ ਕਿ ਹਰਵਿੰਦਰ ਸਿੰਘ ਨੂੰ ਵਿੱਚ ਰੱਖ, ਤੈਨੂੰ ਪੈਸੇ ਦਵਾਏਗਾ। ਪਰ ਮੈਂ ਤਾਂ ਕਹਿੰਦਾ ਵੀ ਜੇ ਮੈਂ ਇਹ ਸੱਚਾ ਸੁੱਚਾ ਤੇ ਮੈਨੂੰ ਵਿੱਚ ਰੱਖ ਕੇ, ਉਹ ਕਹਿੰਦਾ ਉਦਾਂ ਹੀ ਇਨਸਾਨੀਅਤ ਦੇ ਤੌਰ ਤੇ ਜਿੱਦਾਂ ਮੈਂ ਪਹਿਲਾਂ ਇਹਦੇ ਨਾਲ ਚੱਲਦਾ ਸੀ ਮੈਂ ਚੱਲਾਂਗਾ। ਤੇ ਮੈਂ ਇਦਾਂ ਦੀ ਗੱਲ ਨਹੀਂ ਕਰਦਾ ਕਿ ਇਹ ਏਡੇ ਵੱਡੇ ਬਲੇਮ ਲਾਵੇ ਤੇ ਏਡੇ ਝੂਠੇ ਕਰੇ ਤੇ ਫਿਰ ਮੇਰੇ ਤੋਂ ਆਸ ਰੱਖੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।